ਸਤਿ ਸ਼੍ਰੀ ਅਕਾਲ ਜੀ। ਪੇਸ਼ ਹੈ ਬਹੁਤ ਹੀ ਪ੍ਰੇਰਨਾਦਾਇਕ ਕਹਾਣੀ ਸਹਿਜਤਾ ਅਤੇ ਸੰਕਲਪ। ਜੀਵਨ ਵਿੱਚ ਕੁਝ ਅਜਿਹੀਆਂ ਦੁਖਦਾਈ ਘਟਨਾਵਾਂ ਵਾਪਰ ਜਾਂਦੀਆਂ ਹਨ ਜਦੋਂ ਇਸ ਤਰ੍ਹਾਂ ਜਾਪਣ ਲੱਗਦਾ ਹੈ ਕਿ ਹੁਣ ਜੀਵਨ ਵਿੱਚ ਪਏ ਘਾਟੇ ਦੀ ਭਰਪਾਈ ਕਦੀ ਨਹੀਂ ਹੋ ਸਕੇਗੀ। ਪਰ ਜੇਕਰ ਅਜਿਹੀਆਂ ਘਟਨਾਵਾਂ ਸਮੇਂ ਸਮਝਦਾਰੀ ਅਤੇ ਠਰ੍ਹੰਮੇ ਤੋਂ ਕੰਮ ਲਿਆ ਜਾਵੇ ਤਾਂ ਸਫਲਤਾ ਦੀਆਂ ਬੁਲੰਦੀਆਂ ਦੁਬਾਰਾ ਵੀ ਸਰ ਕੀਤੀਆਂ ਜਾ ਸਕਦੀਆਂ ਹਨ। ਅਜਿਹੀ ਹੀ ਘਟਨਾ ਸਕਾਟਲੈਂਡ ਦੇ ਪ੍ਰਸਿੱਧ ਇਤਿਹਾਸਕਾਰ ਥਾਮਸ ਕਾਰਲਾਇਲ ਨਾਲ ਵਾਪਰੀ, ਜਦੋਂ ਉਸਨੇ ਫਰਾਂਸ ਦੀ ਕ੍ਰਾਂਤੀ, ਦਾ ਰੈਵੋਲਿਊਸ਼ਨ ਆਫ ਫਰਾਂਸ ਨਾਮੀ ਪੁਸਤਕ ਦੀ ਰਚਨਾ ਕੀਤੀ। ਪੁਸਤਕ ਰਚਨਾ ਕਾਰਜ ਪੂਰਾ ਕਰਨ ਉਪਰੰਤ ਉਸਨੇ ਇਸ ਸੰਬੰਧੀ ਆਪਣੇ ਇੱਕ ਬਹੁਤ ਹੀ ਨਜ਼ਦੀਕੀ ਮਿੱਤਰ ਨਾਲ ਚਰਚਾ ਕੀਤੀ ਤੇ ਉਸ ਨੂੰ ਪੁਸਤਕ ਦਾ ਖਰੜਾ ਦੇਖਣ ਦੀ ਮੰਗ ਕੀਤੀ। ਕਾਰਲਾਇਲ ਨੇ ਰਚਿਤ ਪੁਸਤਕ ਦਾ ਖਰੜਾ ਆਪਣੇ ਮਿੱਤਰ ਨੂੰ ਦੇ ਦਿੱਤਾ ਤਾਂ ਕਿ ਉਹ ਪੁਸਤਕ ਨੂੰ ਪ੍ਰਕਾਸ਼ਿਤ ਕਰਨ ਤੋਂ ਪਹਿਲਾਂ ਵਿਸ਼ੇ ਅਤੇ ਵਿਆਕਰਣ ਪੱਖੋਂ ਹੋਰ ਸੁਧਾਈ ਕੀਤੀ ਜਾ ਸਕੇ। ਕਾਰਲਾਇਲ ਦੀ ਪੁਸਤਕ ਦੇ ਖਰੜੇ ਦੀ ਸੋਧ ਸੁਧਾਈ ਕਰਦਿਆਂ ਉਸ ਦੇ ਮਿੱਤਰ ਨੇ ਇੱਕ ਦਿਨ ਜਲਦੀ ਵਿੱਚ ਬਾਹਰ ਜਾਂਦੇ ਸਮੇਂ ਉਹ ਖਰੜਾ ਰੱਦੀ ਅਖਬਾਰਾਂ ਵਾਲੇ ਰੈਕ ਵਿੱਚ ਰੱਖ ਦਿੱਤਾ, ਜਿਸ ਨੂੰ ਬਾਅਦ ਵਿੱਚ ਨੌਕਰ ਨੇ ਰੱਦੀ ਅਖਬਾਰਾਂ ਦੇ ਨਾਲ ਹੀ ਰੱਦੀ ਸਮਝ ਕੇ ਜਲਾ ਦਿੱਤਾ। ਕਾਰਲਾਇਲ ਦਾ ਮਿੱਤਰ ਜਦ ਘਰ ਪਰਤਿਆ ਤਾਂ ਉਸਨੇ ਖਾਣਾ ਪੀਣਾ ਕਰਨ ਤੋਂ ਬਾਅਦ ਖਰੜੇ ਦੀ ਸੋਧ ਸੁਧਾਈ ਦੇ ਮਕਸਦ ਨਾਲ ਅਖਬਾਰਾਂ ਦੇ ਰੈਕ ਵਿੱਚੋਂ ਜਦੋਂ ਖਰੜਾ ਪ੍ਰਾਪਤ ਕਰਨ ਬਾਰੇ ਨਜ਼ਰ ਮਾਰੀ ਤਾਂ ਉੱਥੇ ਕੁਝ ਵੀ ਨਹੀਂ ਸੀ। ਉਸਨੇ ਪਰੇਸ਼ਾਨੀ ਦੀ ਹਾਲਤ ਵਿੱਚ ਆਪਣੇ ਨੌਕਰ ਨੂੰ ਆਵਾਜ਼ ਮਾਰੀ ਤੇ ਉਸ ਤੋਂ ਪੁੱਛਿਆ। ਨੌਕਰ ਦਾ ਉੱਤਰ ਸੁਣ ਕੇ ਕਾਰਲਾਇਲ ਦੇ ਮਿੱਤਰ ਦੇ ਪੈਰਾਂ ਹੇਠੋਂ ਇੱਕ ਵਾਰ ਤਾਂ ਜ਼ਮੀਨ ਹੀ ਨਿਕਲ ਗਈ। ਉਸ ਨੂੰ ਸੁੱਝ ਨਹੀਂ ਰਿਹਾ ਸੀ ਕਿ ਹੁਣ ਕੀ ਕੀਤਾ ਜਾਵੇ ਤੇ ਕਾਰਲਾਇਲ ਨੂੰ ਕੀ ਜਵਾਬ ਦਿੱਤਾ ਜਾਵੇ। ਆਖਿਰ ਆਪਣੇ ਨੌਕਰ ਨੂੰ ਨਾਲ ਲੈ ਕੇ ਮਿੱਤਰ ਕਾਰਲਾਇਲ ਦੇ ਘਰ ਪਹੁੰਚਿਆ ਤੇ ਸਾਰੀ ਹੋਈ ਬੀਤੀ ਉਹਨੂੰ ਕਹਿ ਸੁਣਾਈ। ਖਰੜੇ ਨੂੰ ਜਲਾਏ ਜਾਣ ਦੀ ਖਬਰ ਸੁਣ ਕੇ ਕਾਰਲਾਇਲ ਦੀ ਪਤਨੀ ਬਹੁਤ ਰੋਈ, ਕਿਉਂਕਿ ਉਹ ਜਾਣਦੀ ਸੀ ਕਿ ਪੁਸਤਕ ਦਾ ਉਹ ਖਰੜਾ ਕਾਰਲਾਇਲ ਦੀ ਬਹੁਤ ਲੰਬੀ ਘਾਲਣਾ ਸੀ, ਜਿਸ ਉੱਤੇ ਉਸ ਨੂੰ ਸਾਲਾਂ ਦਰ ਸਾਲ ਮਿਹਨਤ ਕਰਨੀ ਪਈ ਸੀ। ਪਰ ਮਿੱਤਰ ਦੀ ਹਾਲਤ ਦੇਖਦੇ ਹੋਏ ਕਾਰਲਾਇਲ ਨੇ ਆਪਣੇ ਮਨ ਨੂੰ ਸ਼ਾਂਤ ਰੱਖਦੇ ਹੋਏ ਕਿਹਾ, ਕੋਈ ਗੱਲ ਨਹੀਂ ਦੋਸਤ, ਅਜਿਹੀਆਂ ਘਟਨਾਵਾਂ ਜ਼ਿੰਦਗੀ ਵਿੱਚ ਅਕਸਰ ਹੀ ਵਾਪਰ ਜਾਂਦੀਆਂ ਹਨ, ਤੂੰ ਫਿਕਰ ਨਾ ਕਰ, ਸਭ ਠੀਕ ਹੋ ਜਾਵੇਗਾ। ਕਾਰਲਾਇਲ ਬੇਸ਼ੱਕ ਅੰਦਰੋਂ ਅੰਦਰੀ ਇਸ ਘਟਨਾ ਨਾਲ ਬਹੁਤ ਦੁਖੀ ਸੀ, ਪਰ ਉਸਨੇ ਮਨ ਵਿੱਚ ਪੱਕਾ ਸੰਕਲਪ ਕਰ ਲਿਆ ਕਿ ਉਹ ਆਪਣੀ ਪੁਸਤਕ ਉੱਤੇ ਦੁਬਾਰਾ ਕੰਮ ਕਰੇਗਾ ਤੇ ਹੋ ਸਕਦਾ ਹੈ ਪੁਸਤਕ ਦਾ ਨਵਾਂ ਖਰੜਾ ਪਹਿਲਾਂ ਵਾਲੇ ਖਰੜੇ ਨਾਲੋਂ ਵੀ ਜਾਨਦਾਰ ਅਤੇ ਵਧੀਆ ਬਣ ਸਕੇ। ਇਹ ਸੋਚ ਕੇ ਉਹ ਫਿਰ ਪੁਸਤਕ ਰਚਨਾ ਵਿੱਚ ਰੁੱਝ ਗਿਆ। ਕਈ ਸਾਲਾਂ ਦੀ ਅਣਥੱਕ ਮਿਹਨਤ ਤੋਂ ਬਾਅਦ ਜੋ ਪੁਸਤਕ ਸਾਹਮਣੇ ਆਈ ਫਰਾਂਸ ਦੀ ਕ੍ਰਾਂਤੀ ਦੇ ਸੰਬੰਧ ਵਿੱਚ, ਅੱਜ ਵੀ ਉਹ ਦੁਨੀਆ ਭਰ ਵਿੱਚ ਇੱਕ ਪ੍ਰਮਾਣਿਕ ਦਸਤਾਵੇਜ਼ ਮੰਨੀ ਜਾ ਰਹੀ ਹੈ।
ਕਾਰਲਾਈਲ ਨੇ ਆਪਣੇ ਧੀਰਜ ਅਤੇ ਔਖੇ ਸਮੇਂ ਸਹਿਜ ਰੂਪ ਵਿੱਚ ਵਿਚਰਨ ਦੀ ਪ੍ਰਵਿਰਤੀ ਕਾਰਨ ਹੱਥੋਂ ਖੁੰਝੀ ਹੋਈ ਸਫਲਤਾ ਨੂੰ ਦੁਬਾਰਾ ਪ੍ਰਾਪਤ ਨਹੀਂ ਕੀਤਾ, ਸਗੋਂ ਪਹਿਲਾਂ ਨਾਲੋਂ ਵੀ ਵਧੀਆ ਲਿਖਿਤ ਇਤਿਹਾਸ ਨੂੰ ਪ੍ਰਦਾਨ ਕੀਤੀ, ਜਿਸ ਨੇ ਉਸ ਨੂੰ ਅਮਰ ਕਰ ਦਿੱਤਾ। ਧੰਨਵਾਦ। ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਲਈ ਅਤੇ ਤੁਹਾਡੇ ਤੱਕ ਬਹੁਤ ਹੀ ਪਿਆਰੀਆਂ, ਮਨੋਰੰਜਨ ਵਾਲੀਆਂ ਅਤੇ ਪ੍ਰੇਰਨਾਦਾਇਕ ਕਹਾਣੀਆਂ ਪਹੁੰਚਾਉਣ ਲਈ ਅਸੀਂ ਇੱਕ ਨਿੱਕਾ ਜਿਹਾ ਉਪਰਾਲਾ ਕਰ ਰਹੇ ਹਾਂ ਇਹ ਚੈਨਲ ਬਣਾ ਕੇ, ਜਿਸ ਦਾ ਨਾਮ ਹੈ ਗੁਰਮੁਖੀ ਦਾ ਬੇਟਾ। ਸੋ ਜੋ ਵੀ ਵੀਰ ਮਿੱਤਰ ਇਸ ਚੈਨਲ 'ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ ਅਤੇ ਸਾਡਾ ਸਾਥ ਦਿਓ ਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰ ਸਕੀਏ। ਧੰਨਵਾਦ।